ਜੈ ਗੁਰਦੇਵ ਸੰਗਤ ਜੀ, ਸਾਡੇ ਨਾਲ ਬੈਠੇ ਸਾਡੇ ਭੈਣ ਜੀ, ਆਓ ਉਹਨਾਂ ਨਾਲ ਗੱਲਬਾਤ ਕਰਦੇ ਆਂ। ਥੋੜਾ ਜਿਹਾ ਉਹਨਾਂ ਨੇ ਮੈਨੂੰ ਦੱਸਿਆ ਦੱਸਿਆ ਵੀ ਮੰਦਿਰ ਦੇ ਵਿੱਚ ਇਹਨਾਂ ਨੇ ਡੈਕੋਰੇਸ਼ਨ ਕੀਤੀ ਹੈ, ਸਜਾਇਆ ਆ ਭਵਨ ਨੂੰ, ਤੇ ਆਓ ਇਹਨਾਂ ਨਾਲ ਗੱਲਬਾਤ ਕਰਦੇ ਆਂ। ਜੈ ਗੁਰਦੇਵ ਭੈਣ ਜੀ।
ਜੈ ਗੁਰਦੇਵ, ਧੰਨ ਗੁਰੂ ਗੁਰਦੇਵ ਜੀ।
ਹਾਂਜੀ ਭੈਣ ਜੀ, ਕਿੱਥੋਂ ਆਏ ਆਪਾਂ?
ਅਸੀਂ ਹਨਾ ਪੰਜਾਬ 'ਚ ਆਏ ਆ, ਸਾਡਾ ਹੁਸ਼ਿਆਰਪੁਰ ਜ਼ਿਲ੍ਹਾ ਆ ਤਾਂ ਪਿੰਡ ਸਾਡਾ ਫੰਬੀਆਂ ਆ। ਮੈਂ ਸਾਬਕਾ ਸਰਪੰਚ ਹਾਂ।
ਠੀਕ ਹੈ, ਇਹ ਪਿੰਡ ਫੰਬੀਆਂ ਤੋਂ ਫਾ- ਸਾਬਕਾ ਸਰਪੰਚ ਹੈ, ਸਾਡੇ ਨੇੜੇ ਲਈ ਆ ਵੀ ਆਪਣੇ ਨੇੜੇ ਲਈ ਆ ਭੈਣ ਜੀ। ਹੁਣ ਚਲੋ ਹੁਣ ਆਪਾਂ ਸ਼ੁਰੂ ਖੁੱਲ੍ਹ ਕੇ ਗੱਲ ਕਰਦੇ ਆ। ਤੇ ਭੈਣ ਜੀ, ਕਿੰਨੇ ਦਿਨ ਹੋ ਗਏ ਆਪਾਂ ਨੂੰ ਆਏ ਨੂੰ?
ਸਾਨੂੰ ਤਿੰਨ ਦਿਨ ਹੋ ਗਏ ਆਇਆਂ ਨੂੰ।
ਠੀਕ ਹੈ ਜੀ।
ਅਸੀਂ ਆਈਦਾ ਸੁਰਿੰਦਰ ਆ, ਸਾਡੇ ਮੁੰਡਾ ਮਿਰਜ਼ਾਪੁਰ ਢਾਲੀਵਾਲ ਤੋਂ, ਉਹ ਸੇਵਾ ਤੇ ਸਾਨੂੰ ਲੈ ਕੇ ਆਉਂਦਾ ਆ। ਜਦੋਂ ਵੀ ਅਸੀਂ ਆਈਦਾ ਸੀ ਸਟੇਜ ਤੇ ਵੀ ਡੈਕੋਰੇਸ਼ਨ ਦੀ ਸੇਵਾ, ਹੁਣ ਅਸੀਂ ਮੰਦਿਰ 'ਚ ਕਰਕੇ ਆਏ, ਫੁੱਲ ਸਾਰੇ ਸਜਾ ਕੇ ਆਏ ਆ। ਪਹਿਲਾਂ ਇੱਧਰ ਆਪਾਂ ਕੀਤੀ ਸੀਗੀ ਜਿਹੜੀ ਸਰਾਂ ਇੱਧਰ ਮਗਰ ਬਣੀ, ਉੱਥੇ ਵੀ ਸਜਾ ਕੇ ਆਏ ਆ। ਹੁਣ ਸਵੇਰ ਨੂੰ ਸਟੇਜ ਤੇ ਇੱਥੇ ਵੀ ਆਪਾਂ ਡੈਕੋਰੇਸ਼ਨ ਕਰਨੀ ਆ। ਇਹ ਮਾਲਕ ਦੀ ਦਇਆ ਕਿਰਪਾ, ਅਸੀਂ ਕੁਛ ਨਹੀਂ ਕਰਨ ਜੋਗੇ, ਮਾਲਕ ਸਾਨੂੰ ਬੁਲਾਉਂਦਾ ਆ। ਚਲੋ ਅਸੀਂ ਸੇਵਾਦਾਰਾਂ ਨਾਲ ਆ ਜਾਂਦੇ ਆ।
ਤੇ ਭੈਣ ਜੀ, ਕਿੰਨੇ ਸਾਲ ਹੋ ਗਏ ਤੁਹਾਨੂੰ ਆਉਂਦੇ ਨੂੰ?
ਸਾਨੂੰ ਗਿਆਰਾਂ ਸਾਲ ਹੋ ਗਏ।
ਭੈਣ ਜੀ ਗਿਆਰਾਂ ਸਾਲ ਤੋਂ ਇੱਥੇ ਆ ਰਹੇ ਆ ਤੇ ਸੇਵਾ ਨਿਭਾ ਰਹੇ ਆ ਨਾ ਜੀ।
ਗਿਆਰਾਂ ਸਾਲ। ਹਾਂਜੀ, ਜਿੰਨੀ ਕੁ ਸੇਵਾ ਮਿਲ ਜਾਏ ਉਨੀ ਕੁ ਕਰ ਲਈਦੀ ਆ। ਤੇ ਹੁਣ ਅਸੀਂ ਸਾਰੇ ਫੁੱਲ ਲਾ ਕੇ ਆਏ ਆ ਉੱਥੇ ਗਰਿੱਲਾਂ ਤੇ ਗੇਟ।
ਭੈਣ ਜੀ, ਕਿੰਨੇ ਜਾਣੇ ਤੁਸੀਂ ਆਏ ਆ?
ਅਸੀਂ ਪੱਚੀ ਜਣੇ ਆ।
ਪੱਚੀ ਜਾਣੇ ਆ।
ਹਾਂਜੀ
ਚਲੋ ਆਪਣੇ ਕੈਮਰੇ ਵਾਲੇ ਵੀਰ ਨੂੰ ਕਹੂੰਗਾ ਇੱਕ ਵਾਰੀ ਸਾਰੇ ਆਪਣੇ ਕੈਮਰਾ ਮਾਰਿਆ ਜਾਵੇ, ਕਿਉਂਕਿ ਜਿੰਨੀ ਆਪਣੀ ਸੰਗਤ ਸਾਰਿਆਂ ਨੂੰ ਦਿਖਾਇਆ ਜਾਵੇ।
ਹਾਂਜੀ। ਬਾਕੀ ਬੀਬੀਆਂ ਸਾਡੀਆਂ ਹੋਰ ਵੀ ਆ, ਉਹ ਲੰਗਰ ਨੂੰ ਗਈਆਂ ਸੀ ਤੇ ਹੋਰ ਵੀ ਸੇਵਾ ਕਰਨੀ ਆ।
ਠੀਕ ਹੈ ਜੀ।
ਹਾਂਜੀ, ਆ ਸਾਰੀਆਂ ਬੀਬੀਆਂ ਆਪਣੀਆਂ ਬੈਠੀਆਂ ਆ।
ਬਾਰੋ ਬਾਰੀ ਮੇਰੇ ਕੈਮਰੇ ਵਾਲੇ ਵੀਰ ਨੂੰ ਬੇਨਤੀ ਹੈ ਵੀ ਸਾਰਿਆਂ ਨੂੰ ਇੱਕ ਵਾਰੀ ਕੈਮਰਾ ਮਾਰ ਦਿੱਤਾ ਜਾਵੇ।
ਇਹ ਸੁਰਿੰਦਰਪਾਲ ਮੁੰਡਾ ਆ ਸਾਡੇ ਸੇਵਾਦਾਰ।
ਠੀਕ ਹੈ ਜੀ।
ਇੱਥੇ ਕਿਤੇ ਕਿੱਧਰ ਗਿਆ ਉਹ? ਇਹ ਬੈਠਾ ਸੁਰਿੰਦਰਪਾਲ। ਇਹ ਸਾਰੇ ਦੇ ਟਿਕਟ ਇੱਕ ਗਰੁੱਪ ਕਰਾ ਲਈਦਾ ਸੀ ਤੇ ਫਿਰ ਸਾਨੂੰ ਕਿਤੇ ਜਾਣ ਵਾਲੀ ਦਿੱਕਤ ਨਹੀਂ, ਗੱਡੀ 'ਚ ਵੀ ਕੋਈ ਜਾਣ ਵਾਲੀ ਦਿੱਕਤ ਨਹੀਂ।
ਠੀਕ ਹੈ ਜੀ।
ਇੱਥੇ ਬਹੁਤ ਮਨ ਖੁਸ਼ ਹੁੰਦਾ, ਸ਼ਾਂਤ ਹੁੰਦਾ ਸਾਡਾ ਆ ਕੇ। ਅਸੀਂ ਹਰ ਸਾਲ ਹੀ ਮਤਲਬ ਚੌਂ ਮਹੀਨਿਆਂ ਦੀ ਟਿਕਟਾਂ ਕਰਾਈਆਂ, ਕਦੋਂ ਦਿਨ ਆਵੇ, ਕਦੋਂ ਦਿਨ ਆਵੇ, ਅਸੀਂ ਜਾਈਏ। ਮੇਰੇ ਹਸਬੈਂਡ ਵੀ ਆਏ ਆ, ਉਹ ਜੋੜਿਆਂ ਦੀ ਸੇਵਾ ਉੱਥੇ ਕਰਦੇ ਆ। ਹਾਂਜੀ।
ਭੈਣ ਜੀ ਉਹਨਾਂ ਦੇ ਪਤੀ ਦੇਵ ਵੀ ਇੱਥੇ ਪਹੁੰਚੇ ਜੀ, ਉਹ ਜੋੜਿਆਂ ਦੀ ਸੇਵਾ ਤੇ ਆ।
ਹਾਂਜੀ।
ਆਪਣੇ ਭਾਜੀ ਆ, ਉਹਨਾਂ ਨਾਲ ਵੀ ਦੋ ਗੱਲਾਂ ਕਰਾਂਗੇ। ਆਜੋ ਆਪਾਂ ਭਾਈ ਉਹਨਾਂ ਨਾਲ ਵੀ ਗੱਲਾਂ ਕਰਦੇ ਹਾਂ ਦੋ। ਜੈ ਗੁਰਦੇਵ ਵੀਰ ਜੀ। ਵੀਰ ਜੀ, ਜਿੱਦਾਂ ਭੈਣ ਜੀ ਹੁਣੀ ਦੱਸਿਆ ਤੁਹਾਡੇ ਬਾਰੇ ਵੀ ਤੁਸੀਂ ਟਿਕਟਾਂ ਕਰਵਾਉਂਦੇ ਆ, ਤੇ ਲਗਾਤਾਰ ਕਿੰਨੇ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਹੋ?
ਅਸੀਂ ਜੀ ਦੋ ਹਜ਼ਾਰ ਤੋਂ ਸ਼ੁਰੂ ਕੀਤਾ ਹੈ ਜੀ, ਅਤੇ ਉਸ ਸਮੇਂ ਅਸੀਂ ਪਹਿਲਾਂ ਲੰਗਰ ਦੇ ਵਿੱਚ ਸੇਵਾ ਕਰਦੇ ਸੀ। ਫਿਰ ਉਹ ਤੋਂ ਬਾਅਦ 'ਚ ਦੋ ਹਜ਼ਾਰ ਛੇ ਤੋਂ ਸਾਡੀ ਜਦੋਂ ਪਾਲਕੀ ਦਾ ਉਦਘਾਟਨ ਹੋਇਆ ਸੀ, ਉਦੋਂ ਉਸ ਸਮੇਂ ਤੋਂ ਸਾਡਾ ਸਟੇਜ ਦੀ ਡੈਕੋਰੇਸ਼ਨ ਦੀ ਸੇਵਾ ਲੱਗ ਗਈ ਅਤੇ ਉਹ ਅਸੀਂ ਨਿਰਵਿਘਨ ਸੇਵਾ ਕਰ ਰਹੇ ਹਾਂ ਲਗਾਤਾਰ ਦੋ ਹਜ਼ਾਰ ਛੇ ਤੋਂ ਸਟੇਜ ਦੀ ਡੈਕੋਰੇਸ਼ਨ ਦੀ।
ਠੀਕ ਹੈ ਜੀ।
ਅਗਲੀ ਬੇਨਤੀ ਇਹ ਆ ਭਈ ਜੋ ਡੇਰੇ ਦੇ ਮੁੱਖ ਸੇਵਾਦਾਰ ਹਨ, ਉਹਨਾਂ ਵੱਲੋਂ ਵੀ ਸਾਨੂੰ ਬਹੁਤ ਮਾਣ ਦੀ ਗੱਲ ਆ ਕਿ ਸਾਨੂੰ ਇਹ ਮਾਣ ਬਖਸ਼ਿਆ ਆ ਭਈ ਤੁਸੀਂ ਸੇਵਾ ਕਰਨੀ ਆ, ਅਤੇ ਸਾਨੂੰ ਉਹਨਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੁੰਦਾ ਆ। ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਹੁਕਮ ਅਨੁਸਾਰ ਹੀ ਜੋ ਸੇਵਾ ਹੁੰਦੀ ਆ, ਅਸੀਂ ਉਹ ਕਰਦੇ ਹਾਂ, ਨਿਰਵਿਘਨ ਕਰਦੇ ਹਾਂ ਔਰ ਉਹਨਾਂ ਦੇ ਕਾਨੂੰਨ ਕਾਨੂੰਨ ਦੇ ਦਾਇਰੇ ਦੇ ਅੰਦਰ ਰਹਿ ਕੇ ਹੀ ਸਾਰੀ ਸੇਵਾ ਕੀਤੀ ਜਾਂਦੀ ਆ। ਸਾਡੀ ਆ ਸਾਰੀਆਂ ਸੰਗਤਾਂ ਬਹੁਤ ਹੀ ਇਮਾਨਦਾਰ ਅਤੇ ਆਪਣੇ ਲਗਨ ਵਾਲੇ ਆ, ਜੋ ਕਿ ਸੇਵਾ ਦੇ ਵਿੱਚ ਆਪਣਾ ਸਹਿਯੋਗ ਦਿੰਦੇ ਹਨ। ਸਾਰੀਆਂ ਬੀਬੀਆਂ, ਸਾਰੇ ਬੱਚੇ ਆਪਣੇ ਨਾਲ ਘੁੰਮਦੇ ਆ। ਉਹ ਜੋ ਵੀ ਆ ਸਾਨੂੰ ਹੁਕਮ ਹੁੰਦਾ ਆ ਡੇਰੇ ਵੱਲੋਂ ਜਾਂ ਸੇਵਾਦਾਰਾਂ, ਮੁੱਖ ਸੇਵਾਦਾਰਾਂ ਵੱਲੋਂ, ਉਹ ਅਸੀਂ ਨਿਰਵਿਘਨ ਪੂਰਾ ਹੀ ਉਸ ਦਾਇਰੇ ਦੇ ਵਿੱਚ ਰਹਿ ਕੇ ਹੀ ਆਪਣਾ ਉਹਨਾਂ ਦਾ ਯਾਨੀ ਕਿ ਸੇਵਾ ਨਿਭਾਈ ਜਾਂਦੀ ਹੈ। ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਜੈ ਗੁਰਦੇਵ, ਧੰਨਵਾਦ।
ਜੈ ਗੁਰਦੇਵ।